ਜਲੰਧਰ ਪੁਲਿਸ ਨੇ ਬੀਤੀ ਇੱਕੀ ਮਾਰਚ ਨੂੰ ਹੋਏ NRI ਔਰਤ ਦੇ ਕਤਲਕਾਂਡ ਨੂੰ ਸੁਲਝਾ ਲਿਆ ਹੈ। ਪੁਲਿਸ ਨੇ ਮਾਮਲੇ ਦੇ ਵਿੱਚ ਮ੍ਰਿਤਕ ਮਹਿਲਾ ਦੇ ਗੁਆਂਢੀ ਨੂੰ ਗ੍ਰਿਫਤਾਰ ਕੀਤਾ ਹੈ। ਅੱਜ ਤੋਂ ਨੌਂ ਦਿਨ ਪਹਿਲਾਂ ਭੋਗਪੁਰ ਦੇ ਪਿੰਡ ਕੋਜਾ ਦੇ ਵਿੱਚ NRI ਮਹਿਲਾ ਬਜ਼ੁਰਗ ਦਾ ਕਤਲ ਹੋਇਆ ਸੀ ਤਾਂ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਪੁਲਿਸ ਮੁਤਾਬਕ ਕਤਲ ਦੀ ਸਾਜ਼ਿਸ਼ ਮਹਿਲਾ ਸੁਰਿੰਦਰ ਕੌਰ ਦੇ ਗੁਆਂਢੀ ਮਨਜਿੰਦਰ ਸਿੰਘ ਨੇ ਹੀ ਰਚੀ ਸੀ। ਉਸ ਨੇ ਆਪਣੇ ਦੋ ਹੋਰ ਸਾਥੀਆਂ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ। ਪੁਲਿਸ ਨੇ ਮਨਜਿੰਦਰ ਨੂੰ ਕਾਬੂ ਕਰ ਲਿਆ ਹੈ, ਪਰ ਉਸ ਦੇ ਦੋਵੇਂ ਸਾਥੀ ਅਮਨਜੀਤ ਅਤੇ ਮਨਵੀਰ ਸਿੰਘ ਫਿਲਹਾਲ ਫਰਾਰ ਚੱਲ ਰਹੇ ਨੇ। ਦਰਅਸਲ ਪਿੰਡ ਕੋਜਾ ਦੀ ਰਹਿਣ ਵਾਲੀ ਸੁਰਿੰਦਰ ਕੌਰ NRI ਸੀ। ਵਾਰਦਾਤ ਤੋਂ ਕੁਝ ਦਿਨ ਪਹਿਲਾਂ ਹੀ ਉਹ ਕੈਨੇਡਾ ਤੋਂ ਵਾਪਸ ਆਈ ਸੀ। ਸੁਰਿੰਦਰ ਕੌਰ ਨੇ ਸਾਰੇ ਗਹਿਣੇ ਅਤੇ ਧਾਰਮਿਕ ਨਿਸ਼ਾਨ ਵੀ ਸੋਨੇ ਦੇ ਹੀ ਧਾਰਨ ਕੀਤੇ ਹੋਏ ਸਨ। ਮੁਲਜ਼ਮਾਂ ਨੇ ਸੋਨੇ ਦੀ ਲੁੱਟ ਦੇ ਇਰਾਦੇ ਨਾਲ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਚਿੰਟੂ ਉਹਨਾਂ ਨੂੰ ਆਪਣੀ ਇਨੋਵਾ ਕਾਰ ਦੇ ਵਿੱਚ ਦੋਨੋਂ ਮੁਲਜ਼ਮਾਂ ਨੂੰ ਲੈ ਕੇ ਆਇਆ ਔਰ ਉਹਨਾਂ ਨੇ ਹੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਕੰਧ ਟੱਪ ਕੇ ਅੰਦਰ ਉਹ ਸ਼- ਅ, ਦਾਖਲ ਹੋਏ, ਉੱਥੇ ਜਾ ਕੇ ਉਹਨਾਂ ਨੇ ਸਾਰੀ ਵਾਰਦਾਤ, ਮਰਡਰ ਕੀਤਾ, ਰੋਬਰੀ ਕੀਤੀ। ਉੱਥੋਂ ਮੁੜ ਕੇ ਚਿੰਟੂ ਹੀ ਉਹਨਾਂ ਨੂੰ ਆਪਣੀ ਕਾਰ ਜਾ ਕੇ ਛੱਡਿਆ। ਇਹ ਸਾਰੇ ਦਸ, ਕਿਉਂਕਿ ਗੁਆਂਢੀ ਸੀਗਾ, ਉਹਨਾਂ ਨੂੰ ਇਹ ਟਾਰਗੇਟ ਪਿਕਿੰਗ ਦੇ ਵਿੱਚ ਚਿੰਟੂ ਨੇ ਉਹਨਾਂ ਨਾਲ ਰਲ ਕੇ ਸਾਰਾ ਜਿਹੜਾ ਵਾਰਦਾਤ ਪਲਾਨ ਕੀਤੀ।
ਪੁਲਿਸ ਦੇ ਮੁਤਾਬਕ ਮਨਿੰਦਰ ਸਿੰਘ ਦੋ ਮਾਰਚ ਨੂੰ ਦੁਬਈ ਤੋਂ ਵਾਪਸ ਆਪਣੇ ਪਿੰਡ ਪਰਤਿਆ ਸੀ, ਜਦਕਿ ਉਸ ਦੇ ਦੂਜੇ ਸਾਥੀ ਅਪਰਾਧਕ ਅਕਸ ਵਾਲੇ ਸੀ, ਜਿਨ੍ਹਾਂ ਉੱਤੇ ਪਹਿਲਾਂ ਵੀ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜਨਾਂ ਮਾਮਲੇ ਦਰਜ ਨੇ।
ਹੁਣ ਇਸ ਟਾਈਮ ਬਿਲਕੁਲ ਵਿਹਲਾ ਹੈਗਾ, ਦੁਬਈ ਤੋਂ ਵਾਪਸ ਆਇਆ ਹੋਇਆ ਔਰ ਉਹਨਾਂ ਕ੍ਰਿਮੀਨਲਸ ਨੂੰ ਇਹ ਜਿਹੜਾ ਇਹਨਾਂ ਦਾ ਗੁਆਂਢ ਦੇ ਵਿੱਚ ਸ਼ਾਮ ਚੁਰਾਸੀ ਦਾ ਅੱਡਾ ਵਗੈਰਾ, ਉੱਥੇ ਕਈ ਜਗ੍ਹਾ ਇਹਨਾਂ ਦੀ ਮੁਲਾਕਾਤ ਹੁੰਦੀ ਰਹੀ, ਇੰਟਰੋਡਿਊਸ ਹੋਏ ਔਰ ਇਸ ਤਰ੍ਹਾਂ ਇਹ ਕ੍ਰਿਮੀਨਲ ਵਰਲਡ ਦੇ ਵਿੱਚ ਚਿੰਟੂ ਜਿਹੜਾ ਇਹ ਦਾਖਲ ਹੋ ਗਿਆ। ਵਾਰਦਾਤ ਤੋਂ ਬਾਅਦ ਇਹ ਪਲੈਨਿੰਗ ਕੀਤੀ ਸੀ ਕਿ ਆਪਾਂ ਪੰਜ ਸੱਤ ਦਿਨ ਤੋਂ ਬਾਅਦ ਇਕੱਠੇ ਹੋਵਾਂਗੇ ਤੇ ਵੰਡਾਂਗੇ। ਉਨੀ ਦੇਰ 'ਚ ਪੁਲਿਸ ਦਾ ਪ੍ਰੈਸ਼ਰ ਹੁੰਦੇ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਔਰ ਇਹ ਚਿੰਟੂ ਤੇ ਉਹਨਾਂ ਦੀ ਮੁਲਾਕਾਤ ਨਹੀਂ ਹੋ ਸਕੀ। ਸੋ ਸਾਰੀ ਜੋ ਵੀ ਲੁੱਟੀ ਹੋਈ ਚੀਜ਼ ਹੈ, ਉਹ ਉਹਨਾਂ ਦੇ ਕਸਟਡੀ ਦੇ ਵਿੱਚ ਹੈ, ਜਿਹੜੇ ਦੋ ਅ, ਮੁਲਜ਼ਮ ਭੱਜੇ ਹੋਏ ਨੇ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੇ ਹਸਬੈਂਡ ਜਿਹੜੇ ਉਹ ਲਾਚਾਰ ਨੇ, ਥੋੜੇ ਫਿਜ਼ੀਕਲੀ ਹੈਂਡੀਕੈਪਡ ਨੇ। ਉਸ ਗੱਲ ਦਾ ਇਹਨਾਂ ਨੇ ਫਾਇਦਾ ਉਠਾਇਆ ਔਰ ਇਹਨੂੰ ਰੈਕੀ ਕਰਨ 'ਚ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਈ ਔਰ ਇੱਕ ਠਾਰ ਵੀ ਕੋਲ ਸੀਗੀ, ਜਿਹੜਾ ਗੁਆਂਢੀ, ਕਿਉਂਕਿ ਬੰਦਾ ਨਾਲ ਹੈਗਾ, ਕਿ ਬਾਈ ਚਾਂਸ ਕੋਈ ਪ੍ਰੋਬਲਮ ਆਉਂਦੀ ਹੈ ਤੇ ਘਰ ਵੀ ਵੇਟ ਕਰ ਸਕਦੇ ਜਾਂ ਲੁ- ਲੁਕ ਸਕਦੇ। ਸੋ ਆਪਣਾ ਐਸਕੇਪ ਰੂਟ ਜਿੱਦਾਂ ਕ੍ਰਿਮੀਨਲ ਪਲਾਨ ਕਰਦਾ, ਇਹਨਾਂ ਨੇ ਆਲਰੇਡੀ ਕੀਤਾ ਹੋਇਆ ਸੀ।
ਕੈਨੇਡਾ ਤੋਂ ਵਾਪਸ ਪਰਤੀ ਬਜ਼ੁਰਗ ਮਹਿਲਾ ਆਪਣੇ ਪਤੀ ਦੇ ਇਲਾਜ ਲਈ ਵਿਦੇਸ਼ ਤੋਂ ਭਾਰਤ ਆਈ ਸੀ।